ਹੋ ਸਮਾਂ ਵੋਟਾਂ ਦਾ ਵੀ ਨੇੜੇ ਤੇੜੇ ਆ ਰਿਹਾ, ਦਲ ਬਦਲੂ ਵੀ ਰੰਗ ਜੇ ਦਿਖਾ ਰਿਹਾ। ਸਮਾਂ ਵੋਟਾਂ ਦਾ ਵੀ ਨੇੜੇ ਤੇੜੇ ਆ ਰਿਹਾ, ਦਲ ਬਦਲੂ ਵੀ ਰੰਗ ਜੇ ਦਿਖਾ ਰਿਹਾ। ਤੁਹਾਨੂੰ ਇੱਕ ਗੱਲ ਚਾਹਾਂ ਸਮਝਾਉਣੀ ਮਿੱਤਰੋ, ਸੋਚ ਸਮਝ ਕੇ, ਸੋਚ ਸਮਝ ਕੇ ਵੋਟ ਆਪਾਂ ਪਾਉਣੀ ਮਿੱਤਰੋ, ਸੋਚ ਸਮਝ ਕੇ ਵੋਟ ਤੁਸੀਂ ਪਾਉਣੀ ਮਿੱਤਰੋ। ਸਹੀ ਬੰਦੇ ਦੀ ਹੈ ਚੋਣ ਤੁਸੀਂ ਕਰਨੀ, ਵੋਟਾਂ ਵੇਚ ਕੇ ਨੀ ਜੇਬ ਤੁਸੀਂ ਭਰਨੀ। ਸਹੀ ਬੰਦੇ ਦੀ ਹੈ ਚੋਣ ਤੁਸੀਂ ਕਰਨੀ, ਵੋਟਾਂ ਵੇਚ ਕੇ ਨੀ ਜੇਬ ਆਪਾਂ ਭਰਨੀ। ਦਾਰੂ ਮੁਫਤ ਦੀ ਮੂੰਹ ਨੂੰ ਨਹੀਂ ਲਾਉਣੀ ਮਿੱਤਰੋ, ਸੋਚ ਸਮਝ ਕੇ, ਉਹ ਸੋਚ ਸਮਝ ਕੇ ਵੋਟ ਆਪਾਂ ਪਾਉਣੀ ਮਿੱਤਰੋ, ਦੇਖ ਪਰਖ ਕੇ ਵੋਟ ਆਪਾਂ ਪਾਉਣੀ ਮਿੱਤਰੋ। ਝੂਠੇ ਵਾਅਦਿਆਂ ਦੇ ਵਿੱਚ ਤੁਸੀਂ ਆਉਣਾ ਨੀ, ਭਾਈਚਾਰੇ 'ਚ ਫਰਕ ਤੁਸੀਂ ਪਾਉਣਾ ਨੀ। ਝੂਠੇ ਵਾਅਦਿਆਂ ਦੇ ਵਿੱਚ ਤੁਸੀਂ ਆਉਣਾ ਨੀ, ਭਾਈਚਾਰੇ 'ਚ ਫਰਕ ਤੁਸੀਂ ਪਾਉਣਾ ਨੀ। ਬਿਨਾਂ ਗੱਲ ਤੋਂ ਨੀ ਦੁਨੀਆ ਲੜਾਉਣੀ ਮਿੱਤਰੋ, ਸੋਚ ਸਮਝ ਕੇ, ਸੋਚ ਸਮਝ ਕੇ ਵੋਟ ਆਪਾਂ ਪਾਉਣੀ ਮਿੱਤਰੋ, ਦੇਖ ਪਰਖ ਕੇ ਵੋਟ ਆਪਾਂ ਪਾਉਣੀ ਮਿੱਤਰੋ। ਚੋਣ ਅਮਲੇ ਦਾ ਦੇਣਾ ਪੂਰਾ ਸਾਥ ਬਈ, ਬੀ ਐਲ ਓ ਨੂੰ ਵੀ ਤੁਹਾਡੇ ਉੱਤੇ ਆਸ ਬਈ। ਚੋਣ ਅਮਲੇ ਦਾ ਦੇਣਾ ਪੂਰਾ ਸਾਥ ਬਈ, ਬੀ ਐਲ ਓ ਨੂੰ ਵੀ ਤੁਹਾਡੇ ਉੱਤੇ ਆਸ ਬਈ। ਖੁਸ਼ੀ ਵਿਆਹ ਵਾਂਗੂ ਵੋਟਾਂ ਦੀ ਮਨਾਉਣੀ ਮਿੱਤਰੋ, ਸੋਚ ਸਮਝ ਕੇ, ਸੋਚ ਸਮਝ ਕੇ ਵੋਟ ਆਪਾਂ ਪਾਉਣੀ ਮਿੱਤਰੋ, ਉਹ ਦੇਖ ਪਰਖ ਕੇ ਵੋਟ ਆਪਾਂ ਪਾਉਣੀ ਮਿੱਤਰੋ। ਵੋਟਾਂ ਪਿਆਰ ਨਾਲ ਪਾਇਓ ਵੱਧ ਚੜ੍ਹ ਕੇ, ਲਾਇਓ ਰੌਣਕਾਂ ਲਾਈਨਾਂ ਦੇ ਵਿੱਚ ਖੜ੍ਹ ਕੇ। ਵੋਟਾਂ ਪਿਆਰ ਨਾਲ ਪਾਇਓ ਵੱਧ ਚੜ੍ਹ ਕੇ, ਲਾਇਓ ਰੌਣਕਾਂ ਲਾਈਨਾਂ ਦੇ ਵਿੱਚ ਖੜ੍ਹ ਕੇ। ਵਾਰੀ ਜੇਠੂਕਿਆਂ ਵਾਲੇ ਦੀ ਵੀ ਆਉਣੀ ਮਿੱਤਰੋ, ਸੋਚ ਸਮਝ ਕੇ, ਸੋਚ ਸਮਝ ਕੇ ਵੋਟ ਆਪਾਂ ਪਾਉਣੀ ਮਿੱਤਰੋ, ਦੇਖ ਪਰਖ ਕੇ ਵੋਟ ਆਪਾਂ ਪਾਉਣੀ ਮਿੱਤਰੋ, ਸੋਚ ਸਮਝ ਕੇ ਵੋਟ ਆਪਾਂ ਪਾਉਣੀ ਮਿੱਤਰੋ। ਸ਼ੁਕਰੀਆ।